ਕੱਲ੍ਹ 6 ਫਰਵਰੀ ਨੂੰ ਹਰ ਪਿੰਡਾਂ ਵਿੱਚ ਆਪ ਦੀ ਸਰਕਾਰ ਆਪ ਦੇ ਦੁਆਰ। ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਵਿਖੇ ਨਗਰ ਸੁਧਾਰ ਟਰਸਟ ਦੇ ਚੇਅਰਮੈਨ ਸਤਨਾਮ ਸਿੰਘ ਜਲਵਾਹਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪ ਸਭ ਦਾ ਛੋਟਾ ਵੀਰ ਸਤਨਾਮ ਸਿੰਘ ਜਲਵਾਹਾ, ਚੇਅਰਮੈਨ ਇੰਪਰੂਵਮੈਂਟ ਟਰਸਟ ਨਵਾਂਸ਼ਹਿਰ, ਆਪ ਸਭ ਦੇ ਨਾਲ ਇੱਕ ਬਹੁਤ ਜ਼ਰੂਰੀ ਵਿਸ਼ੇ ਸੰਬੰਧੀ ਜਾਣਕਾਰੀ ਦੇਣ ਦੇ ਲਈ ਮੈਂ ਇਹ ਵੀਡੀਓ ਬਣਾ ਰਿਹਾ ਜੀ। ਆਮ ਆਦਮੀ ਪਾਰਟੀ ਪੰਜਾਬ ਤੇ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਕੱਲ੍ਹ 6 ਫਰਵਰੀ ਤੋਂ ਪੂਰੇ ਪੰਜਾਬ ਦੇ ਵਿੱਚ ਪਿੰਡ-ਪਿੰਡ ਜਾ ਕੇ ਜਿਹੜੇ ਸਰਕਾਰੀ ਕੈਂਪ ਲਗਾਉਣ ਦੀ ਮੁਹਿੰਮ ਸ਼ੁਰੂ ਕੀਤੀ ਜਾ ਰਹੀ ਆ, ਕਿਉਂਕਿ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਿਹਾ ਸੀ ਕਿ ਸਰਕਾਰ ਤੁਹਾਡੇ ਦੁਆਰ ਆ ਕੇ ਲੋਕਾਂ ਦੇ ਕੰਮ ਕਰੇਗੀ। ਸੋ ਉਸੇ ਮੁਹਿੰਮ ਨੂੰ ਅੱਗੇ ਵਧਾਉਂਦੇ ਹੋਏ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ ਨਾਂ ਦੀ ਜਿਹੜੀ ਕੈਂਪੇਨ ਸ਼ੁਰੂ ਕੀਤੀ ਜਾ ਰਹੀ ਹੈ। ਕੱਲ੍ਹ ਮੰਗਲਵਾਰ 6 ਫਰਵਰੀ 2024 ਤੋਂ ਪੰਜਾਬ ਦੇ ਵਿੱਚ ਹਰੇਕ ਹਲਕੇ ਦੇ ਵਿੱਚ ਚਾਰ ਪਿੰਡਾਂ ਦੇ ਵਿੱਚ ਜਿਹੜੇ ਸਾਡੇ ਅਫਸਰ ਸਾਹਿਬਾਨ ਨੇ, ਉਹ ਜਾ ਕੇ ਹਰ ਦਿਨ ਚਾਰ ਪਿੰਡ ਹਰ ਹਲਕੇ ਦੇ ਕਵਰ ਕਰਨਗੇ। ਟੋਟਲ ਪੰਜਾਬ ਦੇ ਵਿੱਚ 117 ਹਲਕੇ ਨੇ, ਚਾਰ ਕੈਂਪ ਇੱਕ ਦਿਨ 'ਚ ਲੱਗਣਗੇ। 468 ਪਿੰਡ ਜਿਹੜੇ ਆ, ਹਰ ਰੋਜ਼ ਸਰਕਾਰੀ ਕੈਂਪ ਲੱਗੂਗਾ, ਜਿੱਥੇ ਲੋਕਾਂ ਦੇ ਜਿਹੜੇ ਕੰਮ ਨੇ, ਜਿਹੜੇ ਪਟਵਾਰਖਾਨੇ 'ਚ ਅਧੂਰੇ ਰਹਿੰਦੇ ਨੇ, ਸੁਵਿਧਾ ਕੇਂਦਰਾਂ 'ਚ ਹੋਣ ਵਾਲੇ ਨੇ, ਐਸਡੀਐਮ ਦਫ਼ਤਰ, ਤਹਿਸੀਲਦਾਰ ਦਫ਼ਤਰ, ਏਡੀਸੀ ਦਫ਼ਤਰ ਜਾਂ ਜਿਹੜੇ ਵੱਖ-ਵੱਖ ਸਰਕਾਰੀ ਕੰਮ ਜਿਹੜੇ ਲੋਕਾਂ ਨੂੰ ਕਰਾਉਣ ਦੇ ਲਈ ਸ਼ਹਿਰਾਂ ਦੇ ਵਿੱਚ ਆ ਕੇ ਜਿਹੜੀ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈਂਦਾ। ਸੋ ਉਸ ਖੱਜਲ ਖੁਆਰੀ ਨੂੰ ਖਤਮ ਕਰਨ ਦੇ ਲਈ, ਕਿਉਂਕਿ ਸਰਕਾਰ ਲੋਕਾਂ ਦੀ ਆ, ਲੋਕਾਂ ਨੇ ਬਣਾਈ ਆ, ਲੋਕਾਂ ਦੇ ਨਾਲ ਆਪਣੇ ਵਾਅਦੇ ਨੂੰ ਪੁਗਾਉਣ ਦੇ ਲਈ ਜਿਹੜੀ ਸਾਡੀ ਸਰਕਾਰ ਆ, ਉਹਦੇ ਵਿੱਚ ਸਾਡੇ ਸਾਰੇ ਜਿਹੜੇ ਅਫਸਰ ਸਾਹਿਬਾਨ ਆ, ਉਹ ਸਾਰੇ ਹੀ ਪਿੰਡ-ਪਿੰਡ ਜਾ ਕੇ ਤੁਹਾਡੀਆਂ ਸੱਥਾਂ ਦੇ ਵਿੱਚ ਬੈਠ ਕੇ ਤੁਹਾਡੇ ਪਿੰਡ ਜਾ ਕੇ ਤੁਹਾਡੇ ਕੰਮ ਕਰਨ ਆ ਰਹੇ ਨੇ। ਸੋ ਜਿਹੜਾ ਜਿਹੜਾ ਕੈਂਪ ਜਿਸ ਜਿਸ ਪਿੰਡ ਜਿਸ ਜਿਸ ਦਿਨ ਲੱਗੂਗਾ, ਉਹ ਬਕਾਇਦਾ ਅਨਾਉਂਸਮੈਂਟ ਕਰਕੇ ਗੁਰਦੁਆਰਾ ਸਾਹਿਬ ਤੋਂ ਲੋਕਾਂ ਨੂੰ ਇਨਫੋਰਮ ਕੀਤਾ ਜਾਊਗਾ। ਬਾਕੀ ਤੁਸੀਂ ਮੇਰੇ ਫੇਸਬੁੱਕ ਅਕਾਊਂਟ ਤੇ ਜਾ ਕੇ ਸਾਰੇ ਪਿੰਡਾਂ ਦੀ ਲਿਸਟ ਦੇਖ ਸਕਦੇ ਹੋ। ਮੈਂ ਸਾਰੇ ਪਿੰਡਾਂ ਦੀ ਲਿਸਟ ਜਿਹੜੀ ਆਪਣੇ ਫੇਸਬੁੱਕ ਅਕਾਊਂਟ ਤੇ ਪਾ ਰਿਹਾ ਵੀ ਕਦੋਂ ਕਦੋਂ ਕਿਹੜੇ ਕਿਹੜੇ ਪਿੰਡ ਕੈਂਪ ਕਿਸ ਤਰੀਕ ਨੂੰ ਲੱਗਣਾ। ਸੋ ਸਾਰੇ ਹੀ ਸਾਥੀ ਆਪਣੇ ਜਿੰਨੇ ਵੀ ਤੁਹਾਡੇ ਕੋਈ ਸਰਕਾਰੀ ਕੰਮ ਹੋਣ ਵਾਲੇ ਨੇ, ਕਿਸੇ ਦਾ ਕੋਈ ਸਰਟੀਫਿਕੇਟ ਬਣਨ ਨੂੰ ਰਹਿੰਦਾ, ਕਿਸੇ ਦਾ ਕਿਸੇ ਤਰ੍ਹਾਂ ਦਾ ਕੋਈ ਪੈਨਸ਼ਨ ਦਾ ਚੱਕਰ ਆ, ਕਿਸੇ ਦਾ ਬੁਢਾਪਾ ਪੈਨਸ਼ਨ, ਅੰਗਹੀਣ ਪੈਨਸ਼ਨ ਜਾਂ ਕਿਸੇ ਵੀ ਰਿਲੇਟਡ ਕੋਈ ਸਰਕਾਰੀ ਮਹਿਕਮੇ ਨਾਲ ਰਿਲੇਟਡ ਤੁਹਾਡਾ ਕੋਈ ਕਾਗਜ਼ ਪੱਤਰ ਬਣਨ ਨੂੰ ਰਹਿੰਦਾ, ਹਰ ਕੰਮ ਤੁਹਾਡੇ ਪਿੰਡ ਹੋਊਗਾ। ਇਸ ਕੈਂਪ ਦਾ ਹਰ ਵੀਰ, ਭੈਣ, ਬਜ਼ੁਰਗ ਜ਼ਰੂਰ ਲਾਹਾ ਉਠਾਣ। ਸੋ ਬਹੁਤ ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।